ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਕੀ ਕਰਨਗੇ ਜੇਲ੍ਹਾਂ ਖਾਣੇ? ਮਹਿਕਮਾ, ਸਰਕਾਰਾਂ ਦੇ ਨਾਲ ਪਿਆਰ ਕਰੋ, ਸਰਕਾਰਾਂ ਦੇ ਨਾਲ ਪਿਆਰ ਕਰੋ।
ਲਾਇਆ, ਕਿਉਂਕਿ ਤੁਹਾਨੂੰ ਸਾਰੇ ਮੀਡੀਆ ਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਕਿ ਜਦੋਂ ਕਣਕ ਦੀ ਬਿਜਾਈ ਸ਼ੁਰੂ ਹੋਣੀ ਸੀ ਤਾਂ ਬੜਾ ਵੱਡਾ ਹੋ ਹੱਲਾ ਬੋਲਿਆ। ਡੀਸੀ ਤੋਂ ਲਾ ਕੇ ਥੱਲੇ ਤੱਕ ਦੇ ਅਧਿਕਾਰੀ ਖੇਤਾਂ ਦੇ ਵਿੱਚ ਫਿਰਦੇ ਰਹੇ ਕਿ ਪਰਾਲੀ ਨੂੰ ਅੱਗ ਨਾ ਲਾਓ, ਪਰਾਲੀ ਨੂੰ ਅੱਗ ਨਾ ਲਾਓ, ਸੁਪਰ ਸੀਡਰ ਦੇ ਨਾਲ, ਹੈਵੀ ਸੀਡਰ ਦੇ ਨਾਲ ਤੁਸੀਂ ਆਪਣੀਆਂ ਕਣਕਾਂ ਜਿਹੜੀਆਂ ਫਸਲਾਂ ਗੀਆਂ, ਉਹਨਾਂ ਨੂੰ ਪਰਾਲੀ ਨੂੰ ਵਿੱਚ ਸਾੜ ਕੇ ਤੇ ਕਣਕਾਂ ਬੀਜੋ, ਬਹੁਤ ਫਾਇਦਾ ਹੋਵੇਗਾ, ਲਾਭ ਹੋਵੇਗਾ। ਅੰਦਰ ਦਫ਼ਤਰਾਂ ਦੇ ਵਿੱਚ ਬੈਠ ਕੇ ਇਹ ਜਿਹੜੀਆਂ ਇਹੋ ਜਿਹੀਆਂ ਸਕੀਮਾਂ ਸਾਨੂੰ ਕਿਸਾਨਾਂ ਨੂੰ ਦੱਸ ਰਹੇ ਆ, ਤਾਂ ਇਹਨਾਂ ਦੇ ਮਗਰ ਲੱਗ ਕੇ ਜਦੋਂ ਅਸੀਂ ਸੁਪਰ ਸੀਡਰ ਦੇ ਨਾਲ ਉਹ ਖੇਤਾਂ ਦੇ ਵਿੱਚ ਕਣਕਾਂ ਬੀਜੀਆਂ, ਤਾਂ ਜਾ ਕੇ ਤੁਸੀਂ ਖੇਤਾਂ ਦੇ ਵਿੱਚ ਹਾਲ ਦੇਖੋ, ਇਹ ਸਾਰੀਆਂ ਉਹ ਸੁੰਡੀ ਨੇ ਖਾ ਲਈਆਂ, ਖੇਤ ਵਿਹਲੇ ਹੋ ਗਏ ਨੇ। ਇਹ ਸਿਫਾਰਸ਼ਾਂ ਕਰਦੇ ਆ ਵੀ ਜੇ ਸੁੰਡੀ ਪੈ ਗਈ ਤਾਂ ਉਸ ਨੂੰ ਕਣਕ ਨੂੰ ਪਾਣੀ ਨਾਲ ਭਰੋ, ਭਰ ਕੇ ਉਹਦੇ ਵਿੱਚ ਦਵਾਈ ਵਗੈਰਾ ਪਾ ਦਿਓ, ਮਰ ਜੂਗੀ। ਲੋਕਾਂ ਨੇ ਰਾਤ ਨੂੰ ਮੋਟਰਾਂ ਚਲਾ ਕੇ ਰਾਤ ਨੂੰ ਦਵਾਈਆਂ ਪਾਈਆਂ, ਪਰ ਕੋਈ ਅਸਰ ਨਹੀਂ ਹੋਇਆ। ਬਹੁਤ ਸਾਰੇ ਕਿਸਾਨ ਤੁਹਾਨੂੰ ਇੱਥੇ ਬੈਠੇ ਆ, ਤੁਹਾਨੂੰ ਦਿਖਾ ਦਿਆਂਗੇ, ਜਿਨ੍ਹਾਂ ਨੇ ਉਹ ਆਪਣੀਆਂ ਵਾਹਣ ਸੀ ਜਿਹੜੇ ਕਣਕਾਂ ਸੀਗੀਆਂ, ਉਹਨੂੰ ਪਾਣੀ ਦੇ ਨਾਲ ਵੀ ਭਰ ਲਈਆਂ ਤੇ ਕੋਈ ਟਿਕਾ ਨਹੀਂ ਹੋਇਆ, ਕਣਕ ਖਤਮ ਹੋ ਗਈ, ਤਾਂ ਉਹ ਵੱਤ ਨਹੀਂ ਆਉਂਦੀ ਹੁਣ। ਜਦੋਂ ਕਿ ਖੇਤੀਬਾੜੀ ਮਹਿਕਮੇ ਵਾਲੇ ਇਹ ਸਿਫਾਰਸ਼ ਕਰਦੇ ਆ ਕਿ ਜਦੋਂ 15 ਨਵੰਬਰ ਤੱਕ ਜਿਹੜੀ ਖੇਤੀ ਦੀ ਬਿਜਾਈ ਹੁੰਦੀ ਆ, ਜੇਕਰ ਉਸ ਤੋਂ ਬਾਅਦ ਬੀਜੋਗੇ, ਜਿਵੇਂ ਜਿਵੇਂ ਤੁਸੀਂ ਲੇਟ ਕਰੀ ਜਾਵੋਗੇ, ਉਵੇਂ ਉਵੇਂ ਕਣਕ ਦਾ ਝਾੜ ਆ ਜਿਹੜਾ ਉਹ ਘਟੀ ਜਾਣਾ। ਹੁਣ ਜਦੋਂ ਸੁੰਡੀ ਨੇ ਖਾ ਲਈਆਂ, ਹੁਣ ਸਾਨੂੰ ਇਹ ਦੱਸਣ ਕਿ ਕਿਹੜਾ ਬੀਜ ਬੀਜੀਏ ਜਿਹੜਾ ਉਹ ਖਰਚਾ ਹੋ ਗਿਆ, ਜਿਹੜਾ ਘੱਟੋ ਘੱਟ 8-9 ਹਜ਼ਾਰ ਰੁਪਇਆ ਕਣਕ ਦੀ ਬਿਜਾਈ ਤੇ ਖਰਚਾ ਹੁੰਦਾ, 3-4 ਹਜ਼ਾਰ ਸੁਪਰ ਸੀਡਰ ਵਾਲਾ ਲੈ ਜਾਂਦਾ, ਡੀਏਪੀ ਮਹਿੰਗੀ ਆ, ਕਣਕ ਦਾ ਬੀਜ ਇਹ ਕਿੰਨਾ ਮਹਿੰਗਾ ਆਪ ਲਾ ਰਹੇ ਆ, ਤਾਂ ਉਹਦੀ ਭਰਪਾਈ ਆ ਜਿਹੜੀ ਕੌਣ ਕਰੂਗਾ? ਜਿਹੜਾ ਕਣਕ ਦਾ ਝਾੜ ਘਟ ਗਿਆ, ਉਹਦਾ ਕੌਣ ਜ਼ਿੰਮੇਵਾਰ ਆ? ਸੈਟੇਲਾਈਟ ਇਹਨਾਂ ਦੇ ਛੱਡੇ ਹੋਏ ਸੀ ਉਦੋਂ ਕਿ ਕਿਸਾਨੋ ਤੁਹਾਡੇ ਤੇ ਪਰਚੇ ਹੋਣਗੇ ਜਿਹੜਾ ਪਰਾਲੀ ਨੂੰ ਅੱਗ ਲਾਊਗਾ। ਅੱਜ ਇਹਨਾਂ ਦੇ ਸੈਟੇਲਾਈਟ ਕਿੱਥੇ ਗਏ? ਅੱਜ ਉਹ ਦੇਖ ਨਹੀਂ ਰਹੇ ਖੇਤਾਂ ਦੇ ਵਿੱਚ ਜਾ ਕੇ ਕਿ ਖੇਤਾਂ ਦੇ ਖੇਤ ਵਿਹਲੇ ਹੋ ਰਹੇ ਆ। ਅੱਜ ਇਹ ਜਵਾਬ ਦੇਣ ਵੀ ਸੈਟੇਲਾਈਟ ਕਿੱਥੇ ਆ। ਤਾਂ ਇਸ ਕਰਕੇ ਅਸੀਂ ਇਸ ਚੀਜ਼ ਨੂੰ ਸੁਣਾਉਣੀ ਕਰਨ ਆਏ ਆ ਕਿ ਇਹਨਾਂ ਦੇ ਰਾਹੀਂ ਅਸੀਂ ਪੰਜਾਬ ਸਰਕਾਰ ਨੂੰ ਭੇਜਣਾ ਕਿ ਤੁਸੀਂ ਜਾ ਕੇ ਜਿਹੜਾ ਹੈਗਾ ਖੇਤਾਂ ਦਾ ਸਾਡੇ ਦਾ ਵਿਸ਼ੇਸ਼ ਗਿਰਦਾਵਰੀ ਕਰਾ ਕੇ ਜਿਹੜਾ ਕਿਸਾਨਾਂ ਨੂੰ ਘਾਟਾ ਪਿਆ, ਉਹ ਘਾਟਾ ਪੂਰਾ ਕਰੋ, ਤਾਂ ਕਿ ਜਿਹੜਾ ਕਿਸਾਨ ਆਪਦੀ ਰੋਜੀ ਰੋਟੀ ਕਮਾ ਸਕੇ, ਆਪਣੇ ਬੱਚਿਆਂ ਨੂੰ ਪਾਲ ਸਕੇ। ਨਹੀਂ ਤਾਂ ਜਿਹੜੀਆਂ ਇਹ ਕਿਸਾਨ ਮਾਰੂ ਨੀਤੀਆਂ, ਤਾਂ ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਣ ਲਈ ਅੱਜ ਅਸੀਂ ਇੱਕ ਸੰਕੇਤਕ ਧਰਨਾ ਲਾਉਣ ਆਏ ਹਾਂ। ਤੇ ਨਹੀਂ ਫਿਰ ਪੂਰੇ ਪੰਜਾਬ ਦੇ ਵਿੱਚ 1 ਤਰੀਕ ਦੀ ਸਾਡੀ ਮੀਟਿੰਗ ਹੁੰਦੀ ਆ, ਉਹਦੇ 'ਚ ਫੈਸਲਾ ਕਰਕੇ ਸਾਰੇ ਚੀਫਾਂ ਦੇ ਜਿਹੜੇ ਹੈਗੇ ਆ ਘਿਰਾਓ ਕਰਾਂਗੇ, ਇਹ ਮੁਆਵਜ਼ਾ ਲੈ ਕੇ ਇਹਨਾਂ ਦਾ ਫੇਰ ਖਹਿੜਾ ਛੱਡਾਂਗੇ। ਇਸ ਕਰਕੇ ਅੱਜ ਅਸੀਂ ਸੁਣਵਾਈ ਕਰਨ ਵਾਸਤੇ ਸੰਕੇਤਕ ਤੌਰ ਤੇ ਜਿਹੜਾ ਆਪਣਾ ਚੀਫ, ਖੇਤੀਬਾੜੀ ਚੀਫ ਬਠਿੰਡਾ ਗਾ, ਉਹਦੇ ਦਫ਼ਤਰ ਦੇ ਵਿੱਚ ਧਰਨਾ ਲਾ ਕੇ ਉਹਦੀ ਸੁਣਵਾਈ ਕਰਨ ਆਏ ਹਾਂ।
ਉਹ ਪਿਛਲੇ ਹਫਤੇ ਵੀ ਜਿੱਥੇ ਕੋਈ ਪਰਾਲੀ ਸੀ, ਭਾਵੇਂ ਪਰਾਲੀ ਨਹੀਂ ਵੀ ਸੀ, ਉੱਥੇ ਸਾਰੇ ਥਾਂ ਸੁੰਡੀ ਆਈ ਹੈ। ਪਿੰਕ ਬਾਲ ਵਾਰਮ ਹੁੰਦੀ ਹੈ ਉਹ, ਪਿੰਕ ਸਟੈਮ ਬੋਰਰ, ਉਹਦਾ ਪਿਛਲੇ ਹਫਤੇ ਦੇ ਵਿੱਚ ਅਟੈਕ ਵੇਖਿਆ ਗਿਆ, ਕੁਝ ਖੇਤਾਂ ਦੇ ਵਿੱਚ ਉਹ ਆਈ ਹੈ। ਤੇ ਕਿਸਾਨਾਂ ਨੂੰ ਅਸੀਂ ਇਹ ਦੱਸ ਰਹੇ ਹਾਂ ਵੀ ਜਿਹੜੀਆਂ ਯੂਨੀਵਰਸਿਟੀ ਵੱਲੋਂ ਸਿਫਾਰਸ਼ ਦਵਾਈਆਂ ਹੈ, ਜਿਵੇਂ ਕਲੋਰੋਪੈਰੀਫਾਸ ਹੋਈ, ਉਹ ਤਿੰਨ ਚਾਰ ਹੋਰ ਹੈ, ਤੇ ਅਸੀਂ ਉਹਨਾਂ ਨੂੰ ਕਿਹਾ ਵੀ ਉਹ ਦਵਾਈ ਤੁਸੀਂ ਛਿੜਕੋ, ਉਹਦੇ ਨਾਲ ਮਰ ਗਈ ਹੈ ਵੈਸੇ। ਤੇ ਜਿਹੜੀ ਹੁਣ ਠੰਡ ਪੈ ਰਹੀ ਹੈ, ਧੁੰਦ ਪੈ ਰਹੀ ਕੱਲ੍ਹ ਪਰਸੋਂ ਦੀ, ਤੇ ਉਹਦੇ ਕਰਕੇ ਬਹੁਤ ਕੰਟਰੋਲ ਹੈ। ਠੰਡ ਕਰਕੇ ਸੁੰਡੀ ਆਟੋਮੈਟਿਕਲੀ ਇੱਕ ਦੋ ਦਿਨਾਂ 'ਚ ਸਾਰੀ ਮਰ ਜੂਗੀ। ਤੇ ਇਸ ਕਰਕੇ ਵੀ ਚਲੋ।
ਉਹ ਕਹਿੰਦੇ ਵੀ ਜਿਹੜੀ ਸਾਨੂੰ ਦੱਸਿਆ ਸੀਗਾ ਵੀ ਸਪਰੇਅ ਜਾਂ ਦਵਾਈ ਆਹ ਪਾ ਦਿਓ ਤੇ ਪਾਣੀ ਲਾ ਦਿਓ, ਉਹਦੇ 'ਚ ਪਾਣੀ 'ਚ ਪਾ ਦਿਓ, ਅਸੀਂ ਉਹ ਵੀ ਕੀਤੇ, ਕਹਿੰਦੇ ਉਹਦੇ ਨਾਲ ਕੋਈ ਫਰਕ ਨਹੀਂ ਪਿਆ।
ਨਹੀਂ, ਫਰਕ ਤਾਂ ਪਿਆ, ਉਹ ਟੈਂਪਰੇਚਰ ਕਰਕੇ ਸੀ ਨਾ, ਟੈਂਪਰੇਚਰ ਠੰਡ ਓਨੀ ਨਹੀਂ ਪਈ। ਇਹਦੇ ਟੈਂਪਰੇਚਰ ਜਿਹੜਾ ਹੈ ਸੂਟੇਬਲ ਹੈ ਸਟੈਮ ਬੋਰਰ ਨੂੰ, ਤਾਂ ਕਰਕੇ ਨਹੀਂ ਫਰਕ ਪਿਆ। ਵੀ ਜੇ ਹੁਣ ਜੇ ਠੰਡ ਪੈਣੀ ਸ਼ੁਰੂ ਹੋ ਗਈ ਹੈ ਤੇ ਸਪਰੇਆਂ ਕਰਨਗੇ ਕਿਸਾਨ ਪਾਣੀ ਲਾ ਕੇ, ਤੇ ਉਸ ਤੋਂ ਬਾਅਦ ਇਹ ਮਰ ਜੂਗੀ, ਕੋਈ ਐਡਾ ਪ੍ਰੋਬਲਮ ਨਹੀਂ ਹੈ।
ਉਹ ਕਹਿੰਦੇ ਵੀ ਜਦੋਂ ਨੂੰ ਠੰਡ ਪੈਣੀ ਹੈਗੀ, ਉਦੋਂ ਨੂੰ ਤਾਂ ਵੀ ਫਸਲ ਦਾ ਬਹੁਤ ਜ਼ਿਆਦਾ
ਨਹੀਂ, ਕੋਈ ਨੁਕਸਾਨ ਨਹੀਂ। ਅਸੀਂ ਸਰਵੇ ਟੀਮਾਂ ਬਣਾਈਆਂ, ਸਾਰੇ ਪਿੰਡਾਂ 'ਚ ਸਾਡੇ ਜਾ ਰਹੇ ਬੰਦੇ। ਸੋ ਇੰਨੀ ਸੁੰਡੀ ਹੈ ਨਹੀਂ, ਜੇ ਟਾਵੇਂ ਟਾਵੇਂ ਪਿੰਡਾਂ ਦੇ ਵਿੱਚ ਹੈਗੀ, ਜਿਵੇਂ ਬੱਲੂਆਣੇ ਸੀ ਇੱਕ ਪਿੰਡ 'ਚ, ਚੱਕ ਅਤਰ ਸਿੰਘ ਵਾਲਾ ਸੀ, ਜਾਂ ਮੌੜ ਦੇ ਪਿੰਡ ਸੀ ਦੋ ਤਿੰਨ, ਉਹਨਾਂ ਟਾਵੇਂ ਟਾਵੇਂ ਪਿੰਡਾਂ ਦੇ ਵਿੱਚ, ਟਾਵੇਂ ਟਾਵੇਂ ਖੇਤਾਂ ਦੇ ਵਿੱਚ ਆਈ ਹੈ। ਜ਼ਿਆਦਾ ਹੈ ਨਹੀਂ ਅਟੈਕ, ਕਿਉਂਕਿ ਰੋਜ਼ ਰਿਪੋਰਟ ਮੈਂ ਇਕੱਠੀ ਕਰਦਾ ਸ਼ਾਮ ਨੂੰ। ਜੇ ਸਰਵੇਲੈਂਸ ਟੀਮਾਂ ਸਾਡੀਆਂ ਅਸੀਂ ਬਣਾਈਆਂ, ਉਹ ਪਿੰਡਾਂ ਜਾ ਰਹੀਆਂ। ਇੱਕ ਦੋ ਖੇਤਾਂ 'ਚ ਜ਼ਰੂਰੀ ਪ੍ਰੋਬਲਮ ਆਈ ਹੈ, ਉੱਥੇ ਸਪਰੇਅ ਚਲੋ ਦੁਬਾਰਾ ਉਹਨਾਂ ਨੂੰ ਕਰਨੀ ਪੈ ਗਈ ਤੇ ਉਹ ਕੰਟਰੋਲ ਹੈ, ਵੈਸੇ ਇਸ ਤਰ੍ਹਾਂ ਜ਼ਿਆਦਾ ਹੈ ਨਹੀਂ।
ਕੁਝ ਕਿਸਾਨ ਬੈਠੇ ਹੈਗੇ, ਉਹ ਕਹਿੰਦੇ ਵੀ ਸਾਨੂੰ ਦੁਬਾਰੇ ਵਾਹ ਕੇ ਹੁਣ ਕੱਲ੍ਹ ਹੀ ਕਹਿੰਦੇ ਦੁਬਾਰੇ ਬੀਜਣੀ ਪਈ ਹੈ।
ਉਹ ਇੱਕ ਦੋ ਕੇਸ ਮੇਰੇ ਧਿਆਨ ਚ ਆਏ ਹੈ ਵੀ 3 ਕਿੱਲੇ ਇੱਕ ਲਾਲਿਆਂ ਪਿੰਡ ਦੇ ਵਿੱਚ ਵਾਹੀ ਸੀ, ਤੇ ਵੈਸੇ ਤਾਂ ਉਹ ਦੋਗੀਆਂ ਕਣਕ ਹੋ ਜਾਂਦੀ, ਛਿੱਟਾ ਦੇ ਦਿੰਦੇ, ਪਾਣੀ ਲਾ ਦਿੰਦੇ, ਪਰ ਉਹ ਕਿਸਾਨ ਦਾ ਮਨ ਨਹੀਂ ਟਿਕਿਆ, ਉਹਨੇ ਦੁਬਾਰੇ ਬੀਜਤੀ।